ਆਲ ਇੰਡੀਆ ਸੈਣੀ ਸੇਵਾ ਸਮਾਜ ਪੰਜਾਬ की पहली बोर्ड बैठक लुधियाना में प्रदेश अध्यक्ष लवलीन सिंह सैनी की अध्यक्षता में हुई। पंजाब के विभिन्न विभिन्न क्षेत्रों से सैनी समुदाय के प्रमुख नेताओं और कार्यकर्ताओं ने भाग लिया। महासचिव subash saini ने सभी का स्वागत किया। उन्होंने कहा, जल्द ही सैनी समाज को संगठित करके लुधियाना में एक बड़ा saini samelan आयोजित किया जाएगा। इस दौरान सैनी समाज की बेहतरी के लिए विचार विमर्श किया गया। महासचिव जगदीश सैनी ने कहा कि हमें सैनी समाज के प्रति अपनी नैतिक जिम्मेदारी समझनी चाहिए। हमें जो पद मिले हैं, उनके अनुरूप व्यक्तिगत रुचि लेकर कार्य करना चाहिए, ताकि all india saini sewa samaj Punjab और मजबूत हो सके। मुकेश सैनी ने कहा कि समाज में बच्चों को अच्छी शिक्षा प्राप्त करने और नशों से दूर रहने के लिए प्रेरित किया जाना चाहिए। जोगिंदर सिंह कोऑर्डिनेटर ने कहा कि आने वाले समय में सैनी समाज की उन्नति के लिए सैनी समाज का विशेष कार्यक्रम आयोजित किया जाएगा। इस मौके पर भगवान सिंह सैनी, एग्जीक्यूटिव मेंबर पंजाब, बलविंदर सिंह सैनी, त्रिलोक सैनी, अजमेर सैनी, हरबंस सिंह सैनी, रघुवीर सिंह सैनी, हरिंदर कौर आदि प्रमुख नेताओं ने भी सभा को संबोधित किया। इस अवसर पर संजीव सैनी दीनानगर, सिद्धार्थ सैनी मोनक, जसप्रीत सिंह सैनी, all India Saini Seva Samaj district president Hoshiarpur, Abhishek Saini advocate Patiala, Harbhajan Saini Samana, doctor Jasmer Singh, Harinder Kaur, Baba Hardeep Singh, Manjeet Singh Ropar, sarpanch Jagtar Singh Saini, Sanju Saini, Ishwar Saini सहित समाज के अनेक लोगों ने अपनी उपस्थिति दर्ज करवाई और सैनी समाज को बेहतर बनाने के लिए आने वाले समय के लिए कार्यकलाप आयोजित करने के लिए विचार विमर्श किया।
ਆਲ ਇੰਡੀਆ ਸੈਣੀ ਸੇਵਾ ਸਮਾਜ ਦਾ ਪਹਿਲੀ ਤਾਂ ਗੱਲ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਸਾਡੀ ਇਸ ਫੈਕਟਰੀ ਦੇ ਵਿੱਚ ਆ ਕੇ ਸਾਨੂੰ ਕ੍ਰਿਤਾਰਥ ਕੀਤਾ। ਸਾਨੂੰ ਇਸ ਵਾਸਤੇ ਹੀ ਬਹੁਤ ਵੱਡਾ ਅਸੀਂ ਸਨਮਾਨ ਮਹਿਸੂਸ ਕਰਦੇ ਹਾਂ। ਦੂਜੀ ਗੱਲ, ਅੱਜ ਇਹ ਬੋਰਡ ਮੀਟਿੰਗ ਸੀਗੀ। ਅੱਜ ਸੈਣੀ ਸਮਾਜ ਨਾਲ ਜਿੰਨੇ ਵੀ ਲੋਕ ਜੁੜੇ ਆ, ਆਪਾਂ ਇੱਕ ਮੀਟਿੰਗ ਤੇ, ਬੋਰਡ ਮੀਟਿੰਗ ਦੇ ਉੱਤੇ ਸਾਰਿਆਂ ਨੂੰ ਨਹੀਂ ਸੀ ਬੁਲਾ ਸਕਦੇ। ਪਿੱਛੇ ਗੱਲ ਹੋਈ ਸੀਗੀ ਕਿ ਕੋਈ ਲੁਧਿਆਣੇ ਦੇ ਵਿੱਚ ਬਹੁਤ ਵੱਡੀ ਸਟਰੈਂਥ ਹੈ ਔਰ ਅਸੀਂ ਇਸ ਨੂੰ ਸਟਰੈਂਥ ਨੂੰ ਹੋਰ ਵੀ ਪਰਿਪੱਕਵ ਕਰਾਂਗੇ। ਔਰ ਅੱਜ ਤਾਂ ਬੋਰਡ ਮੀਟਿੰਗ ਸੀ, ਅੱਜ ਦੀ ਸਾਰੀ ਕਾਰਜਸ਼ੈਲੀ ਅਗਲੇ ਸਾਲ ਲਈ ਕਿਸ ਤਰ੍ਹਾਂ ਆਪਾਂ ਅੱਗੇ ਕੰਮ ਕਰਨੇ ਹੈਗੇ ਆ, ਉਹ ਪ੍ਰਧਾਨ ਜੀ ਦੇ ਦਿਸ਼ਾ ਨਿਰਦੇਸ਼ ਔਰ ਸਾਡੇ ਜਿਹੜੇ ਰਾਸ਼ਟਰੀ ਪ੍ਰਧਾਨ ਹੈਗੇ ਆ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਮੁਤਾਬਕ ਅਸੀਂ ਸਾਰਾ ਇਹਨੂੰ ਸਟਰੈਂਥਨ ਵੀ ਕਰਾਂਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਸੈਣੀ ਸਮਾਜ ਨਾਲ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਉਹਨਾਂ ਨੂੰ ਵੀ ਹੱਲ ਕਰਾਂਗੇ ਔਰ ਆਪਣਾ ਪਰਚਮ ਵੀ ਸਾਡੇ ਪ੍ਰਧਾਨ ਜੀ ਦੀ ਰਹਿਨੁਮਾਈ ਦੇ ਵਿੱਚ ਲਹਿਰਾਵਾਂਗੇ।
ਤੇ ਪੰਜਾਬ ਯੂਨਿਟ ਦੇ ਪ੍ਰਧਾਨ ਸ਼੍ਰੀ ਲਵਲੀਨ ਸੈਣੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਪਹਿਲੀ ਬੋਰਡ ਮੀਟਿੰਗ ਪੂਰੀ ਪੰਜਾਬ ਲੈਵਲ ਦੀ ਕੀਤੀ ਗਈ ਹੈ, ਜਿਹਦੇ ਵਿੱਚ ਸੈਣੀ ਬਰਾਦਰੀ ਨੂੰ ਇਕੱਠਾ ਕਰਨ ਲਈ ਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਇਹਨਾਂ ਵੱਲੋਂ ਜੋ ਦਿਸ਼ਾ ਨਿਰਦੇਸ਼ ਸੈਣੀ ਬਰਾਦਰੀ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਅੱਜ ਇਹਨਾਂ ਨੂੰ ਵੱਖ-ਵੱਖ ਡਿਊਟੀਆਂ ਦਿੱਤੀਆਂ ਗਈਆਂ, ਪੂਰਾ ਪ੍ਰਣ ਕੀਤਾ ਗਿਆ ਕਿ ਅਸੀਂ ਪੂਰੀ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ ਤੇ ਆਪਣੀ ਬਰਾਦਰੀ ਨੂੰ ਇੱਕ ਨਏ ਮੁਕਾਮ ਤੇ ਲੈ ਕੇ ਜਾਵਾਂਗੇ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਬਰਾਦਰੀ ਨੂੰ ਇੱਕ young, dedicated and dynamic leader ਮਿਲਿਆ, ਜਿਹਦੇ ਕਰਕੇ ਸਾਰੇ ਹੀ ਮੈਂਬਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਸਾਰੇ ਇਸ ਗੱਲ ਦੀ ਆਸ ਲਾਏ ਬੈਠੇ ਕਿ ਸਾਡੀ ਜਿਹੜੀ ਲੀਡਰਸ਼ਿਪ ਦੇ ਪ੍ਰਧਾਨ ਬਣੇ ਹੈ ਸੈਣੀ ਸਮਾਜ ਸੈਨਾ ਦੇ, ਇਹਨਾਂ ਦੇ ਦੱਸੇ ਪੂਰੇ ਕਦਮਾਂ ਦੇ ਉੱਤੇ ਸਾਰੇ ਮੋਢੇ ਨਾਲ ਮੋਢਾ ਮਿਲਾ ਕੇ ਹੀ ਚੱਲਾਂਗੇ। ਧੰਨਵਾਦ ਸਾਰਿਆਂ ਦਾ ਇੱਥੇ ਆਉਣ ਤੇ।
ਆਲ ਇੰਡੀਆ ਸੈਣੀ ਸੇਵਾ ਸਮਾਜ, ਜੋ ਕਿ ਪੂਰੇ 22 ਸਟੇਟਾਂ 'ਚ, ਪੂਰੇ ਭਾਰਤ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਿਹਾ ਹੈ। ਇਸ ਦੀ ਵਿਸ਼ੇਸ਼ ਗੱਲ ਇਹ ਹੈ ਕਿ ਇਹ ਇੱਕ ਸਮਾਜਿਕ ਸੰਗਠਨ ਹੈ, ਜਿਸ ਦਾ ਉਦੇਸ਼ ਆਪਣੀ ਕਮਿਊਨਿਟੀ ਨੂੰ ਪ੍ਰਮੋਟ ਕਰਨਾ ਹੈ, ਚਾਹੇ ਬੱਚਿਆਂ ਨੂੰ ਪ੍ਰਮੋਟ ਕਰਨਾ ਹੈ, ਚਾਹੇ ਐਡਮਿਨਿਸਟ੍ਰੇਸ਼ਨ 'ਚ ਪ੍ਰਮੋਟ ਕਰਨਾ ਹੈ ਬੱਚਿਆਂ ਨੂੰ। ਮਤਲਬ ਸਾਡੀ ਕੋਸ਼ਿਸ਼ ਹੈ ਕਿ ਆਪਣੀ ਕਮਿਊਨਿਟੀ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਅਪਲਿਫਟ ਕਰ ਸਕੀਏ। ਇਸ ਤੋਂ ਇਲਾਵਾ ਆਲ ਇੰਡੀਆ ਸੈਣੀ ਸੇਵਾ ਪੰਜਾਬ ਯੂਨਿਟ ਦੀ ਅੱਜ ਇਹ ਪਹਿਲੀ ਬੋਰਡ ਮੀਟਿੰਗ ਸੀ, ਜਿਸ ਕੀ ਅਲੱਗ-ਅਲੱਗ ਜਿਹੜੇ ਸਾਡੇ ਆਫਿਸ ਬੀਅਰਰ ਸਾਹਿਬਾਨ, ਕੋਆਰਡੀਨੇਟਰ ਸਾਹਿਬਾਨ ਤੇ ਐਗਜ਼ੀਕਿਊਟਿਵ ਮੈਂਬਰ ਸਾਹਿਬਾਨ ਸਾਡੀ ਸਟੇਟ ਬਾਡੀ ਦੇ ਹੈਗੇ ਹਨ, ਅੱਜ ਉਹਨਾਂ ਦੀ ਮੀਟਿੰਗ ਸੀ। ਅੱਜ ਅਸੀਂ ਜੋ ਏਜੰਡਾ ਦੇ ਹਿਸਾਬ ਨਾਲ ਅਸੀਂ ਆਪਣੀ ਰੂਪਰੇਖਾ ਬਣਾਈ ਹੈ ਆਉਣ ਵਾਲੇ ਸਮੇਂ ਵਾਸਤੇ, ਤਾਂ ਕਿ ਇੱਕ ਜਿਹੜਾ ਵਧੀਆ ਸਮਾਜਿਕ ਸੰਗਠਨ ਇੱਥੇ ਕਮਿਊਨਿਟੀ ਦੀ ਸੇਵਾ ਵਾਸਤੇ ਉਹ ਬਣ ਸਕੇ, ਇਹ ਸਾਡੀ ਕੋਸ਼ਿਸ਼ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਾਡੀ ਕੋਸ਼ਿਸ਼ ਤੇ ਵਧੀਆ ਰਿਜ਼ਲਟ ਦਿਖਣਗੇ ਵੀ, ਇਹ ਸਾਨੂੰ ਉਮੀਦ ਵੀ ਹੈ। ਹਰ ਇੱਕ ਆਫਿਸ ਬੀਅਰਰ ਨੇ, ਹਰ ਇੱਕ ਮੈਂਬਰ ਨੇ ਭਰੋਸਾ ਦਿੱਤਾ ਹੈ ਕਿ ਪੂਰਾ ਡਟ ਕੇ ਉਹ ਸਾਡੇ ਇਸ ਆਲ ਇੰਡੀਆ ਸੈਣੀ ਸੇਵਾ ਸਮਾਜ ਪੰਜਾਬ ਦੀ ਯੂਨਿਟ ਵਾਸਤੇ ਡਟ ਕੇ ਕੰਮ ਕਰੇਗਾ ਤੇ ਆਪਣੀ ਕਮਿਊਨਿਟੀ ਦੀ ਅਪਲਿਫਟ ਵਾਸਤੇ, ਮਜ਼ਬੂਤੀ ਵਾਸਤੇ, ਵਧੀਆ ਵਿਕਾਸ ਵਾਸਤੇ ਡਟ ਕੇ ਕੰਮ ਕਰੇਗਾ। ਮੈਂ ਸਭ ਦਾ ਬਹੁਤ ਬਹੁਤ ਰਿਣੀ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਕਰਕੇ ਮੀਟਿੰਗ ਹੋ ਸਕੀ। ਧੰਨਵਾਦ।
ਪ੍ਰਧਾਨ, ਪੰਜਾਬ ਪ੍ਰਧਾਨ ਲਵਲੀਨ ਸੈਣੀ ਜੀ, ਜਨਰਲ ਸੈਕਟਰੀ subash saini ਜੀ ਤੇ ਬਹੁਤ ਅਹੁਦੇਦਾਰ, ਸਾਰੇ ਅਹੁਦੇਦਾਰਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਲੁਧਿਆਣਾ ਪਹੁੰਚਣ ਤੇ। ਅੱਜ ਬਹੁਤ ਹੀ ਕਾਮਯਾਬ ਮੀਟਿੰਗ ਹੋਈ ਆ। ਅੱਗੇ ਤੋਂ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹੋ ਜਿਹੀਆਂ ਕਾਮਯਾਬ ਮੀਟਿੰਗਸ ਕਰਕੇ ਸੈਣੀ ਸਮਾਜ ਨੂੰ ਸੰਗਠਿਤ ਕਰੀਏ ਔਰ ਇਹਨਾਂ ਦੀ ਵੈਲਫੇਅਰ ਵਾਸਤੇ ਮਿਹਨਤ ਕਰੀਏ ਔਰ ਉੱਚਾ ਚੱਕੀਏ ਸਾਰੇ ਸਮਾਜ ਨੂੰ। Thank you.